ਪਹਿਲੇ ਸੀਗੇ ਜਿਹੜੇ ਪ੍ਰਵੀਰ ਰੰਜਨ, ਉਹਨਾਂ ਦੀ ਥਾਂ ਲੈਣਗੇ DGP Surinder Yadav.
ਮੇਰਾ ਖਿਆਲ ਹੈ ਕਿ ਚੋਣ ਕਮਿਸ਼ਨ ਆਮ ਤੌਰ ਤੇ ਕਾਰਜਕਾਰੀ DGP ਦੇ ਥਰੂ ਕਰਾਉਂਦਾ ਨਹੀਂ,
ਹੂੰ
ਉੱਥੇ ਪੱਕਾ DGP ਲਾਉਣਾ ਹੀ ਪੈਂਦਾ ਹੈ।
ਹੂੰ
ਜਿਹੜੇ ਇਹ Surinder Yadav ਨੇ,
ਹੂੰ
ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ DGP ਲਾ ਦਿੱਤਾ ਗਿਆ ਤੇ ਗ੍ਰਹਿ ਮੰਤਰਾਲੇ ਦਾ ਇਹ ਕੰਮ ਹੈ,
ਹੂੰ
ਤੇ ਅੱਗੇ ਪੰਜਾਬ ਵਾਲੇ ਵਾਸਤੇ ਕੀ ਫੈਸਲਾ ਹੁੰਦਾ ਸਮਾਂ ਦੱਸੇਗਾ। ਸੋ ਜਿੰਨੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਟਪੂਸੀਆਂ ਮਾਰਦੇ ਜਾਂਦੇ ਆ,
ਹੂੰ
ਜੀਰਕਪੁਰ ਟੱਪ ਕੇ, ਖਰੜ ਟੱਪ ਕੇ, ਐਨ ਪੰਚਕੂਲਾ ਟੱਪ ਕੇ ਚੰਡੀਗੜ੍ਹ ਵਾਲੇ ਪਾਸੇ ਨੂੰ ਸਿੱਧੇ ਹੋ ਕੇ ਆਉਂਦੇ ਆ,
ਬਿਲਕੁਲ ਜੀ।
ਉੱਥੇ ਕਾਨੂੰਨ ਚੱਲਦਾ ਹੈ।
ਤੇ ਚੰਡੀਗੜ੍ਹ ਦੇ ਵਿੱਚ ਨਵੇਂ DGP ਸਾਹਿਬ ਹੋਣਗੇ। DGP ਪਹਿਲੇ ਸੀਗੇ ਜਿਹੜੇ ਪ੍ਰਵੀਰ ਰੰਜਨ, ਉਹਨਾਂ ਦੀ ਥਾਂ ਲੈਣਗੇ DGP Surinder Yadav. ਆਈਪੀਐਸ ਅਧਿਕਾਰੀ ਨੇ ਤੇ ਕਾਫੀ ਸੀਨੀਅਰ ਨੇ, ਉੱਨੀ ਸੌ ਸਤਾਨਵੇਂ ਬੈਚ ਦੇ ਆਈਪੀਐਸ ਅਧਿਕਾਰੀ ਨੇ। ਤੇ ਇੱਕ ਫੈਸਲਾ ਹੋਮ ਮਿਨਿਸਟਰੀ ਵੱਲੋਂ ਲਿਆ ਗਿਆ ਸੀਗਾ ਫਰਵਰੀ ਦੇ ਵਿੱਚ, ਨੌਂ ਫਰਵਰੀ ਦੇ ਕਰੀਬ ਇਹ ਫੈਸਲਾ ਆਇਆ ਸੀਗਾ ਕਿ ਮਧੂਪ ਕੁਮਾਰ ਤਿਵਾੜੀ ਨੂੰ ਇੱਥੋਂ ਦਾ DGP ਲਗਾਇਆ ਜਾਏਗਾ, ਪਰ ਉਹ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ ਹੈ ਤੇ ਉਹ ਫੈਸਲਾ ਰੱਦ ਕਰਕੇ ਹੁਣ ਸੁਰਿੰਦਰ ਕੁਮਾਰ Surinder Yadav ਦੇ ਨਾਮ ਦੇ ਉੱਤੇ ਮੋਹਰ ਲੱਗ ਗਈ ਹੈ। DGP ਬਦਲ ਗਿਆ ਹੈ ਜੀ, ਤੇ ਸਾਡੇ ਵਾਲੇ ਵੀ ਜਿਹੜੇ DGP ਸਾਹਿਬ ਨੇ ਉਹ ਵੀ ਕਾਰਜਕਾਰੀ ਨੇ। ਹੋ ਸਕਦਾ ਹੈ ਕਿ ਚੋਣਾਂ ਤੋਂ ਪਹਿਲਾਂ, ਜਿਵੇਂ ਪਹਿਲਾਂ ਆਪਾਂ ਚਰਚਾ ਕਰਦੇ ਹੁੰਨੇ ਆ, ਕਿ ਉਹਨਾਂ ਬਾਰੇ ਵੀ ਕੋਈ ਨਾ ਕੋਈ ਫੈਸਲਾ ਆ ਜਾਵੇ।
ਮੇਰਾ ਖਿਆਲ ਹੈ ਕਿ ਚੋਣ ਕਮਿਸ਼ਨ ਆਮ ਤੌਰ ਤੇ ਕਾਰਜਕਾਰੀ DGP ਦੇ ਥਰੂ ਕਰਾਉਂਦਾ ਨਹੀਂ,
ਹੂੰ
ਉੱਥੇ ਪੱਕਾ DGP ਲਾਉਣਾ ਹੀ ਪੈਂਦਾ ਹੈ।
ਹੂੰ
ਜਿਹੜੇ ਇਹ Surinder Yadav ਨੇ,
ਹੂੰ
ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ DGP ਲਾ ਦਿੱਤਾ ਗਿਆ ਤੇ ਗ੍ਰਹਿ ਮੰਤਰਾਲੇ ਦਾ ਇਹ ਕੰਮ ਹੈ,
ਹੂੰ
ਤੇ ਅੱਗੇ ਪੰਜਾਬ ਵਾਲੇ ਵਾਸਤੇ ਕੀ ਫੈਸਲਾ ਹੁੰਦਾ ਸਮਾਂ ਦੱਸੇਗਾ। ਚੰਡੀਗੜ੍ਹ ਵੀ ਇੱਕ ਮਹੱਤਵਪੂਰਨ ਇਲਾਕਾ ਹੈ, ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ।
ਹੂੰ
ਸੋ ਚੰਡੀਗੜ੍ਹ ਦੀ ਪੁਲਿਸ ਦੂਜਿਆਂ ਦੇ ਨਾਲੋਂ ਪਹਿਲਾਂ ਹੀ ਨਿਵੇਕਲੀ ਹੈ, ਚੰਡੀਗੜ੍ਹ ਦੀ ਆਵਾਜਾਈ ਨਿਵੇਕਲੀ ਹੈ।
ਹੂੰ
ਚੰਡੀਗੜ੍ਹ ਦੇ ਵਿੱਚ ਤੁਸੀਂ ਉਲੰਘਣਾ ਕਰੋ ਤੇ ਚਲਾਨ ਤੁਹਾਡੇ ਘਰ, ਤੁਹਾਡੇ ਫੋਨ ਤੇ ਪਹੁੰਚ ਜਾਏਗਾ, ਤੇ ਨਾਲ ਹੀ ਸਾਈਟ ਪਾਈ ਵੀ ਹੈ, ਤੁਸੀਂ ਇਹ ਸਾਈਟ ਤੇ ਆ ਕੇ ਆਪਣਾ ਜੁਰਮਾਨਾ ਅਦਾ ਕਰ ਸਕਦੇ ਹੋ।
ਹੂੰ
ਸੋ ਜਿੰਨੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਟਪੂਸੀਆਂ ਮਾਰਦੇ ਜਾਂਦੇ ਆ,
ਹੂੰ
ਜੀਰਕਪੁਰ ਟੱਪ ਕੇ, ਖਰੜ ਟੱਪ ਕੇ, ਐਨ ਪੰਚਕੂਲਾ ਟੱਪ ਕੇ ਚੰਡੀਗੜ੍ਹ ਵਾਲੇ ਪਾਸੇ ਨੂੰ ਸਿੱਧੇ ਹੋ ਕੇ ਆਉਂਦੇ ਆ,
ਬਿਲਕੁਲ ਜੀ।
ਉੱਥੇ ਕਾਨੂੰਨ ਚੱਲਦਾ ਹੈ।
ਹੂੰ
ਕਾਸ਼ ਇਹ ਕਾਨੂੰਨ ਸਾਡੀਆਂ ਸੜਕਾਂ ਤੇ ਵੀ ਲਾਗੂ ਹੋ ਜਾਵੇ। ਜਿੱਦਣ ਰਾਜਸੀ ਪਾਰਟੀਆਂ ਦੀ, ਰਾਜਸੀ ਆਗੂਆਂ ਦੀ ਇੱਛਾ ਸ਼ਕਤੀ ਬਣ ਗਈ, ਉਦਣ ਇਹ ਕਾਨੂੰਨ ਸਾਡੇ ਤੇ ਵੀ ਲਾਗੂ ਮੰਨਿਆ ਜਾਵੇਗਾ।
ਹੂੰ ਜੀ ਬਿਲਕੁਲ ਜੀ, ਤੇ ਜਦੋਂ ਉਹ ਅਹੁਦਾ ਸੰਭਾਲਦੇ ਨੇ ਉਹਦੀ ਵੀ ਅਪਡੇਟ ਜ਼ਰੂਰ ਤੁਹਾਨੂੰ ਦੇਵਾਂਗੇ। ਪਰ ਆਪਣੇ ਆਪ ਦੇ ਵਿੱਚ ਵੱਡਾ ਫੇਰਬਦਲ ਹੈ। ਚੰਡੀਗੜ੍ਹ ਦੇ ਵਿੱਚ ਵੱਡੇ ਫੇਰਬਦਲ ਲਗਾਤਾਰ ਦੇਖਣ ਨੂੰ ਮਿਲਦੇ ਨੇ। ਮੇਅਰ ਵਾਲੀ ਚੋਣ ਦਾ ਮਾਮਲਾ ਵੀ ਕਾਫੀ ਭਖਿਆ ਸੀਗਾ ਤੇ ਹੁਣ ਰਾਜਪਾਲ ਸਾਹਿਬ ਨੇ ਇੱਕ ਹੋਰ ਮੁੱਦੇ ਪਾਣੀ ਵਾਲੇ ਦੇ ਉੱਤੇ ਗੱਲ ਕੀਤੀ ਹੈ, ਮੁਫਤ ਪਾਣੀ ਵਾਲੇ ਤੇ, ਤਾਂ ਉਹਦੇ ਉੱਤੇ ਵੀ ਮੁੱਦਾ ਭਖ ਗਿਆ। ਤੇ ਹੁਣ ਜਿਸ ਤਰ੍ਹਾਂ ਦੇ ਨਾਲ DGP ਸਾਹਿਬ ਅਹੁਦਾ ਸੰਭਾਲਦੇ ਨੇ, ਉਹ ਕੀ ਕਾਰਵਾਈਆਂ ਕਰਦੇ ਨੇ, ਕਿਵੇਂ ਕਾਨੂੰਨ ਵਿਵਸਥਾ ਨੂੰ ਹੋਰ ਦਰੁਸਤ ਕਰਦੇ ਨੇ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।